ਲਾ ਅੰਗੂਠਾ ਓਏ। ਤਿੰਨਾਂ ਜਣਿਆਂ ਦੀ ਕਣਕ ਆਈ ਹੈ ਤੁਹਾਡੀ।
ਸਾਡੀ ਤਾਂ ਜੀ ਚਾਰਾਂ ਜਣਿਆਂ ਦੀ ਕਣਕ ਆ।
ਤੇ ਤੁਹਾਡੇ ਬਾਪੂ ਦੀ ਕਣਕ ਕੱਟੀ ਗਈ, ਉਹ ਪੂਰਾ ਨਹੀਂ ਹੋ ਗਿਆ?
ਲੋਕਾਂ ਦੇ ਬੁੜਿਆਂ ਨੂੰ ਜੀ 5-5 ਸਾਲ ਹੋ ਗਏ ਮਰੇ ਨੂੰ, ਉਹਨਾਂ ਦੀ ਕਣਕ ਆਈ ਜਾਂਦੀ ਆ ਤੇ ਮੇਰੇ ਦਾਦੇ ਨੂੰ ਮਰੇ ਨੂੰ ਮਹੀਨਾ ਹੋਇਆ। ਸਾਡੀ ਕਣਕ ਕਾਹਤੋਂ ਕੱਟਤੀ ਆ?
ਉਹ ਅਸੀਂ ਨਹੀਂ ਕੱਟੀ ਗਈ, ਇਹ ਮਗਰੋਂ ਸਰਕਾਰ ਨੇ ਕੱਟੀ ਆ। ਚੱਲ ਤਾਈ, ਲਾ ਅੰਗੂਠਾ ਆ ਕੇ।
ਭਾਈ, ਸਾਡੀ ਤਾਂ ਪੂਰੀ ਆਈ ਹੈ ਕਣਕ ਚਾਰਾਂ ਜਣਿਆਂ ਦੀ।
ਹਾਂ ਤਾਈ, ਤੁਹਾਡੀ ਤਾਂ ਪੂਰੀ ਆ।
ਇਹ ਕਣਕ ਤਾਂ ਸਰਕਾਰ ਗਰੀਬਾਂ ਨੂੰ ਦਿੰਦੀ ਆ ਤੇ ਇੱਥੇ ਤਕੜੇ ਤਕੜੇ ਲੋਕ ਵੀ ਲਈ ਜਾਂਦੇ ਆ, ਤੇ ਆਹ ਨੀਲੇ ਕਿਆਂ ਨੂੰ ਕਾਹਦੀ ਘਾਟ ਆ?
ਸਾਡੀ ਕਣਕ ਆਈ ਹੈ ਜੀ?
ਉਹ ਨੀਲੇ, ਤੁਹਾਨੂੰ ਕਣਕ ਨਹੀਂ ਮਿਲਣੀ, ਤੁਹਾਡੇ ਕੋਲ ਤਾਂ 14-15 ਕਿੱਲੇ ਜ਼ਮੀਨ ਦੇ ਆ।
ਜ਼ਮੀਨ ਤਾਂ ਜੀ ਅਸੀਂ ਵੇਚਤੀ।
ਕਣਕ ਫੇਰ ਵੀ ਨਹੀਂ ਮਿਲਣੀ, ਤੇਰਾ ਬਾਪੂ ਸਰਕਾਰੀ ਨੌਕਰੀ ਕਰਦਾ।
ਸਰਕਾਰੀ ਨੌਕਰੀ ਤੇ ਮੇਰੇ ਬਾਪੂ ਨੇ ਛੱਡਤੀ।
ਲਿਆ ਉਹਦਾ ਰਾਸ਼ਨ ਕਾਰਡ ਵਿਖਾ। ਉਹ ਇਹ ਤਾਂ ਪੁਰਾਣਾ ਕਾਰਡ ਆ, ਇਹ ਤੇ ਨਹੀਂ ਮਿਲਣੀ, ਨਵਾਂ ਕਾਰਡ ਬਣਵਾ ਕੇ ਲਿਆਓ। ਮਰਨੋਂ ਮਰ ਜਾਓਗੇ, ਗਰੀਬਾਂ ਦੇ ਹਿੱਸੇ ਦੀ ਕਣਕ ਲੈਣੋਂ ਨਾ ਹਟਿਓ।